ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ kaur, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ dalla ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
dalla ਜੀ, ਅੱਜ ਦੇ ਸਮੇਂ ਦੇ ਵਿੱਚ ਸਿਆਸਤ ਦੇ ਵਿੱਚ ਸਭ ਤੋਂ ਵੱਡਾ ਸਵਾਲ ਬਣਿਆ ਹੋਇਆ ਹੈ ਕਿ ਆਖਿਰ ਸੁਨੀਲ ਜਾਖੜ ਚੁੱਪ ਕਿਉਂ ਨੇ? ਪੰਜਾਬ ਦੀ ਸਿਆਸਤ ਵਿੱਚ ਇਸ ਮੁੱਦੇ ਨਾਲ ਹੀ ਕਾਫੀ ਸਿਆਸੀ ਗਾਹ ਪਿਆ ਜ਼ਰੂਰ ਨਜ਼ਰ ਆ ਰਿਹਾ ਹੈ, ਕਿਉਂਕਿ bjp ਕਹਿ ਰਹੀ ਹੈ ਕਿ ਸੁਨੀਲ ਜਾਖੜ ਨੇ ਕੋਈ ਵੀ ਅਸਤੀਫਾ ਨਹੀਂ ਦਿੱਤਾ ਹੈ। ਪਰ ਜੇ ਆਪਾਂ ਦੇਖੀਏ ਕਿ bjp ਦੀ ਜਿਹੜੀਆਂ ਮੀਟਿੰਗਸ ਹੋ ਰਹੀਆਂ ਨੇ, ਉਸ ਵਿੱਚ ਕਿਤੇ ਵੀ ਸੁਨੀਲ ਜਾਖੜ ਨਜ਼ਰ ਨਹੀਂ ਆ ਰਹੇ, ਉੱਥੇ ਜਾ ਹੀ ਨਹੀਂ ਰਹੇ। ਤੇ ਨਾਲ ਹੀ ਸੁਨੀਲ ਜਾਖੜ ਨੇ ਕਿਤੇ ਵੀ ਸੋਸ਼ਲ ਮੀਡੀਆ ਤੇ ਵੀ ਆ ਕੇ ਜਾਂ ਕੋਈ ਟਵੀਟ ਕਰਕੇ ਇਹ ਨਹੀਂ ਕਿਹਾ ਕਿ ਕੁਝ ਵੀ ਜੋ ਹੈ ਗਲਤ ਨਹੀਂ ਚੱਲ ਰਿਹਾ, ਸਭ ਕੁਝ ਠੀਕ ਹੈ, ਜਾਂ ਫਿਰ ਉਹ ਚੁੱਪ ਕਿਉਂ ਨੇ? ਮਤਲਬ ਉਹਨਾਂ ਦਾ ਕੋਈ ਵੀ ਟਵੀਟ ਇਸ ਕਿਸੇ ਵੀ ਗੱਲ ਨੂੰ ਲੈ ਕੇ ਨਹੀਂ ਆਇਆ। ਹੁਣ ਇਸ ਸਾਰੇ ਮੁੱਦੇ ਨੂੰ ਅਗਰ ਆਪਾਂ ਦੇਖਦੇ ਹਾਂ ਤਾਂ ਤੁਸੀਂ ਕੁੱਲ ਮਿਲਾ ਕੇ ਸਾਰੀ ਸਿਆਸੀ ਸਥਿਤੀ ਨੂੰ ਵੇਖਦੇ ਹੋਏ ਕੀ ਕਹਿਣਾ ਚਾਹੋਗੇ? ਤੁਹਾਨੂੰ ਕੀ ਲੱਗਦਾ ਕਿ ਆਖਿਰ ਸੁਨੀਲ ਜਾਖੜ ਚੁੱਪ ਕਿਉਂ ਨੇ?
ਦੇਖੋ, ਇਹ ਬਹੁਤ ਵੱਡਾ ਸਵਾਲ ਹੈ ਕਿ ਸੁਨੀਲ ਜਾਖੜ ਚੁੱਪ ਕਿਉਂ ਨੇ, ਔਰ ਸੁਨੀਲ ਜਾਖੜ ਦੀ ਜਿਹੜੀ ਚੁੱਪ ਹੈ ਕਿਤੇ ਨਾ ਕਿਤੇ ਭਾਰਤੀ ਜਨਤਾ ਪਾਰਟੀ ਨੂੰ ਪੰਜਾਬ 'ਚ ਸਵਾਲਾਂ 'ਚ ਜ਼ਰੂਰ ਖੜਾ ਕਰ ਗਈ ਹੈ। ਹਾਲਾਂਕਿ ਸਵਾਲ ਭਾਰਤੀ ਜਨਤਾ ਪਾਰਟੀ ਤੇ ਵੀ ਖੜੇ ਹੋ ਰਹੇ ਨੇ ਕਿ ਕੀ ਭਾਰਤੀ ਜਨਤਾ ਪਾਰਟੀ ਦੇ ਫੈਸਲਿਆਂ ਕਰਕੇ ਸੁਨੀਲ ਜਾਖੜ ਚੁੱਪ ਤਾਂ ਨਹੀਂ? ਪਤਾ ਤਾਂ ਸਾਰੀ ਸਥਿਤੀ ਦਾ ਉਦੋਂ ਹੀ ਲੱਗਣਾ ਜਦੋਂ ਸੁਨੀਲ ਜਾਖੜ ਬੋਲਣਗੇ, ਕਿਉਂਕਿ ਪਿਛਲੇ ਕਈ ਦਿਨਾਂ ਤੋਂ ਉਹ ਸੋਸ਼ਲ ਮੀਡੀਆ ਤੇ ਵੀ ਨਹੀਂ ਬੋਲੇ, ਟੈਲੀਵਿਜ਼ਨ ਚੈਨਲਾਂ ਤੇ ਵੀ ਨਹੀਂ ਬੋਲੇ। ਜਦੋਂ ਮੀਡੀਆ ਦੇ ਕੁਝ ਹਿੱਸੇ ਨੇ ਇਹ ਖਬਰ ਚਲਾਈ ਕਿ ਸੁਨੀਲ ਜਾਖੜ ਨੇ ਅਸਤੀਫਾ ਦੇ ਦਿੱਤਾ, ਉਦੋਂ ਵੀ ਸੁਨੀਲ ਜਾਖੜ ਨਹੀਂ ਬੋਲੇ ਕਿ ਮੈਂ ਅਸਤੀਫਾ ਨਹੀਂ ਦਿੱਤਾ। ਹਾਲਾਂਕਿ ਅਨਿਲ ਸਰੀਨ ਜਿਹੜੇ ਜਨਰਲ ਸਕੱਤਰ ਨੇ ਪੰਜਾਬ ਭਾਜਪਾ ਦੇ, ਉਹਨਾਂ ਨੇ ਜ਼ਰੂਰ ਕਿਹਾ ਕਿ ਸੁਨੀਲ ਜਾਖੜ ਨੇ ਅਸਤੀਫਾ ਨਹੀਂ ਦਿੱਤਾ। bjp ਦੇ ਹੋਰ ਲੀਡਰਾਂ ਦੇ ਵੀ ਬਿਆਨ ਆਏ ਕਿ ਉਹਨਾਂ ਨੇ ਅਸਤੀਫਾ ਨਹੀਂ ਦਿੱਤਾ। 30 ਤਰੀਕ ਨੂੰ, ਯਾਨੀ ਕੱਲ ਲੰਘੇ ਕੱਲ, ਇੱਕ meeting ਰੱਖੀ ਗਈ ਸੀ ਚੰਡੀਗੜ੍ਹ 'ਚ, ਜਿਹਦੇ ਵਿੱਚ ਵਿਜੇ ਰੂਪਾਨੀ ਸਾਹਿਬ ਜਿਹੜੇ ਪ੍ਰਭਾਰੀ ਹੈ ਪੰਜਾਬ 'ਚ ਭਾਜਪਾ ਦੇ ਔਰ ਸਾਬਕਾ ਮੁੱਖ ਮੰਤਰੀ ਨੇ ਗੁਜਰਾਤ ਦੇ, ਉਹ ਵੀ ਉਚੇਚੇ ਤੌਰ ਤੇ ਆਏ। ਪੰਚਾਇਤੀ ਚੋਣਾਂ ਔਰ ਹੋਰ ਵੱਖ-ਵੱਖ ਸੰਗਠਨ ਦੇ ਕੰਮਾਂ ਕਰਕੇ bjp ਦੀਆਂ ਮੀਟਿੰਗਾਂ ਲਗਾਤਾਰ ਚੱਲ ਰਹੀਆਂ ਨੇ। ਕੱਲ ਵੀ ਸੁਨੀਲ ਜਾਖੜ ਇਸ meeting ਦਾ ਹਿੱਸਾ ਨਹੀਂ ਬਣੇ। ਕੱਲ delhi ਦੇ ਵਿੱਚ ਵੀ ਪੱਤਰਕਾਰ ਕਈ ਸੁਨੀਲ ਜਾਖੜ ਉਹਨਾਂ ਦੇ ਘਰ ਗਏ ਕਿ ਸੁਨੀਲ ਜਾਖੜ ਸ਼ਾਇਦ ਕੁਝ ਟਿੱਪਣੀ ਕਰਨ, ਪੱਤਰਕਾਰਾਂ ਦੇ ਸਾਹਮਣੇ ਸੁਨੀਲ ਜਾਖੜ ਨਹੀਂ ਆਏ। ਵਿਜੇ ਰੂਪਾਨੀ ਔਰ bjp ਦੇ ਲੀਡਰ ਕਹਿ ਰਹੇ ਨੇ ਕਿ ਸੁਨੀਲ ਜਾਖੜ ਉਹਨਾਂ ਨੂੰ delhi ਦੇ ਵਿੱਚ ਕੋਈ ਨਿੱਜੀ ਕੰਮ ਹੈ। ਪਰ ਸਵਾਲ ਇਹ ਹੈ ਕਿ ਅਜਿਹਾ ਕਿਹੜਾ ਨਿੱਜੀ ਕੰਮ ਹੈ ਕਿ ਸੁਨੀਲ ਜਾਖੜ ਸਾਹਿਬ ਪੂਰੇ ਪੰਜਾਬ ਦੇ ਵਿੱਚ ਰਾਜਨੀਤਿਕ ਤੌਰ ਤੇ ਜਦੋਂ ਉਹਨਾਂ ਬਾਰੇ ਪੁੱਛ ਹੋ ਰਹੀ ਹੈ, ਉਹਨਾਂ ਦੇ ਅਸਤੀਫੇ ਦੀਆਂ ਖਬਰਾਂ ਕੁਝ ਚੈਨਲਾਂ ਨੇ ਚਲਾਤੀਆਂ, ਤੇ ਕਿਹੜਾ ਅਜਿਹਾ ਜ਼ਰੂਰੀ ਕੰਮ ਹੈ ਕਿ ਸੁਨੀਲ ਜਾਖੜ ਸਾਹਿਬ ਦੋ ਸ਼ਬਦ ਫੇਸਬੁੱਕ ਤੇ ਜਾਂ ਟਵਿੱਟਰ ਤੇ ਨਹੀਂ ਲਿਖ ਸਕੇ ਕਿ ਮੈਂ ਅਸਤੀਫਾ ਨਹੀਂ ਦਿੱਤਾ?
ਇਹਦਾ ਮਤਲਬ ਹੈ ਕਿ ਸੁਨੀਲ ਜਾਖੜ ਸਾਹਿਬ ਕਿਤੇ ਨਾ ਕਿਤੇ ਕਿਸੇ ਕਸ਼ਮਕਸ਼ 'ਚ ਨੇ, ਕਿਸੇ ਸ਼ਸ਼ੋਪੰਜ 'ਚ ਨੇ ਕਿ ਮੈਂ ਅੱਗੇ ਕੀ ਫੈਸਲਾ ਕਰਾਂ। ਇਹ ਅੰਦਾਜ਼ਾ ਤਾਂ ਅਸੀਂ ਕੱਢ ਸਕਦੇ ਹਾਂ। ਹੁਣ ਜਦੋਂ ਮੈਂ ਟਵਿੱਟਰ ਦੇਖਦਾ, ਸੋਸ਼ਲ ਮੀਡੀਆ ਦੇਖਦਾ ਸੁਨੀਲ ਜਾਖੜ ਉਹਨਾਂ ਦਾ, 17 ਸਤੰਬਰ ਨੂੰ ਉਹਨਾਂ ਨੇ ਪ੍ਰਧਾਨ ਮੰਤਰੀ ਨਰਿੰਦਰ modi ਉਹਨਾਂ ਨੂੰ ਉਹਨਾਂ ਦੇ ਜਨਮ ਦਿਨ ਤੇ ਮੁਬਾਰਕਬਾਦ ਪੇਸ਼ ਕੀਤੀ। 17 ਸਤੰਬਰ ਨੂੰ ਸੁਨੀਲ ਜਾਖੜ ਉਹਨਾਂ ਨੇ ਜਨਮ ਦਿਨ ਦੀਆਂ ਵਧਾਈਆਂ ਦਿੱਤੀਆਂ ਪ੍ਰਧਾਨ ਮੰਤਰੀ ਸਾਹਿਬ ਨੂੰ। ਉਸ ਤੋਂ ਬਾਅਦ ਉਹਨਾਂ ਨੇ ਸੋਸ਼ਲ ਮੀਡੀਆ ਦੇ ਉੱਤੇ ਵੀ ਕੋਈ ਪੋਸਟ ਨਹੀਂ ਪਾਈ। ਹਾਲਾਂਕਿ ਉਸ ਤੋਂ ਬਾਅਦ ਇੱਕ ਦੋ ਜਗ੍ਹਾ ਉਹ ਆਏ, ਜਿਹੜੇ ਅਨਿਲ ਸਰੀਨ ਨੇ, ਜਨਰਲ ਸਕੱਤਰ ਨੇ ਭਾਜਪਾ ਦੇ, ਉਹਨਾਂ ਦੇ ਮਾਤਾ ਜੀ ਦੁਨੀਆ ਤੋਂ ਚਲੇ ਗਏ, ਉਹਨਾਂ ਦੇ ਘਰ ਆਏ, ਉਹ ਅਫਸੋਸ ਪ੍ਰਗਟ ਕਰਕੇ ਗਏ। ਪਰ ਜਿਹੜੀ ਸਰਗਰਮ ਸਿਆਸਤ ਹੈ ਜਾਂ bjp ਦੀਆਂ ਮੀਟਿੰਗਾਂ ਨੇ ਜਾਂ ਪੰਚਾਇਤੀ ਚੋਣਾਂ 'ਚ ਇੱਕ ਪ੍ਰਧਾਨ ਦੇ ਨਾਤੇ ਸੁਨੀਲ ਜਾਖੜ ਦੀ ਸਰਗਰਮੀ ਹੈ ਜਾਂ ਹਰਿਆਣਾ ਦੀਆਂ ਚੋਣਾਂ ਦੇ ਵਿੱਚ ਸੁਨੀਲ ਜਾਖੜ ਉਹਨਾਂ ਦੀ ਸਰਗਰਮੀ ਹੈ ਬਤੌਰ ਪ੍ਰਧਾਨ, ਕਿਉਂਕਿ bjp ਦੇ ਬਹੁਤ ਸਾਰੇ ਐਕਸ ਐਮਐਲਏ ਤਾਂ ਪ੍ਰਚਾਰ ਕਰ ਰਹੇ ਨੇ ਹਰਿਆਣਾ 'ਚ। ਅਜਿਹੇ ਤਮਾਮ ਹਾਲਾਤਾਂ ਦੇ ਵਿੱਚ ਸੁਨੀਲ ਜਾਖੜ ਉਹਨਾਂ ਦਾ ਚੁੱਪ ਰਹਿਣਾ ਇਹ ਕੋਈ ਸਧਾਰਨ ਪੋਲੀਟੀਕਲ ਘਟਨਾ ਨਹੀਂ ਹੈ। ਮੈਂ ਕੁਝ ਦਿਨ ਪਹਿਲਾਂ ਸੁਨੀਲ ਜਾਖੜ ਹੋਣਾ ਦੀ ਔਰ navjot ਸਿੰਘ sidhu ਦੀ ਤੁਲਨਾ ਕੀਤੀ ਸੀ ਕਿ navjot ਸਿੰਘ sidhu ਨਾਲ congress ਨੇ ਸਿਆਸੀ ਬੇਵਫਾਈ ਕੀਤੀ, ਸੁਨੀਲ ਜਾਖੜ ਨਾਲ ਵੀ ਕਿਤੇ ਨਾ ਕਿਤੇ ਉਸ ਵੇਲੇ ਸਿਆਸੀ ਬੇਵਫਾਈ ਹੋਈ ਜਦੋਂ ਸੁਨੀਲ ਜਾਖੜ ਹੋਣਾ ਨੇ ਖੁਦ ਇਸ ਗੱਲ ਦਾ ਦਾਅਵਾ ਕੀਤਾ ਕਿ ਬੀਬੀ ਅੰਬਿਕਾ ਸੋਨੀ ਕਰਕੇ ਉਹਨਾਂ ਨੂੰ ਮੁੱਖ ਮੰਤਰੀ ਨਹੀਂ ਬਣਾਇਆ ਗਿਆ। ਤੇ ਉਮੀਦ ਇਹ ਵੀ ਸੀ ਕਿ ਜਦੋਂ ਸੁਨੀਲ ਜਾਖੜ ਵਰਗਾ ਚਿਹਰਾ bjp 'ਚ ਚਲਿਆ ਗਿਆ, ਜਦੋਂ bjp ਕੋਲੇ punjab 'ਚ navjot ਸਿੰਘ sidhu ਤੋਂ ਬਾਅਦ ਕੋਈ ਅਜਿਹਾ ਸਰਗਰਮ ਪ੍ਰਧਾਨ ਨਹੀਂ ਮਿਲਿਆ, ਹਾਲਾਂਕਿ ਅਵਿਨਾਸ਼ ਰਾਏ ਖੰਨਾ ਔਰ ਅਸ਼ਵਨੀ ਸ਼ਰਮਾ ਜਾਂ ਕਮਲ ਸ਼ਰਮਾ ਵਰਗੇ ਲੀਡਰ bjp ਨੂੰ ਬਹੁਤ ਅੱਗੇ ਲੈ ਕੇ ਗਏ ਆਪਣੇ ਆਪਣੇ ਸਮਿਆਂ 'ਚ, ਪਰ ਇਸ ਵੇਲੇ bjp ਨੂੰ ਉਸ ਤਰ੍ਹਾਂ ਦੇ ਪ੍ਰਧਾਨ ਦੀ ਲੋੜ ਸੀ ਜਿਹੜਾ ਇਹਨਾਂ ਸਾਰਿਆਂ ਵਾਂਗ ਕਮਲ ਸ਼ਰਮਾ, navjot ਸਿੰਘ sidhu ਜਾਂ ਅਸ਼ਵਨੀ ਸ਼ਰਮਾ ਦੀ ਤਰ੍ਹਾਂ ਪੂਰੇ ਸੰਗਠਨ 'ਚ ਪਕੜ ਰੱਖਦਾ, punjab 'ਚ ਪਕੜ ਰੱਖਦਾ। ਪਰ ਸੁਨੀਲ ਜਾਖੜ ਹੋਣਾ ਦੇ ਆਉਣ ਤੋਂ ਬਾਅਦ 24 ਦੀਆਂ ਲੋਕ ਸਭਾ ਚੋਣਾਂ 'ਚ ਭਾਵੇਂ bjp ਕੋਈ ਸੀਟ ਨਹੀਂ ਜਿੱਤੀ, ਪਰ 18-19% ਤੇ bjp ਆਈ ਔਰ ਬਹੁਤ ਸਾਰੇ ਕਾਂਗਰਸੀ ਸੁਨੀਲ ਜਾਖੜ ਹੋਣਾ ਦੇ ਆਉਣ ਤੋਂ ਬਾਅਦ ਵੀ ਆਏ। ਪਰ ਕਿਤੇ ਸਿਆਸੀ ਬੇਵਫਾਈ ਦਿਲ ਨੂੰ ਤਾਂ ਨਹੀਂ ਲੱਗੀ ਸੁਨੀਲ ਜਾਖੜ ਹੋਣਾ ਦੇ ਕਿ congress ਨੇ ਵੀ ਉਹਨਾਂ ਨੂੰ ਕੁਝ ਨਹੀਂ ਬਣਾਇਆ ਜਦੋਂ ਮੁੱਖ ਮੰਤਰੀ ਦੀ ਗੱਲ ਤੁਰੀ, ਤੇ bjp ਨੇ ਵੀ ਇਸ ਵਕਤ ਉਹਨਾਂ ਨਾਲ ਉਸ ਤਰ੍ਹਾਂ ਦਾ ਵਿਵਹਾਰ ਨਹੀਂ ਕੀਤਾ ਜਿਸ ਤਰ੍ਹਾਂ ਦਾ ਸ਼ਾਇਦ ਸੁਨੀਲ ਜਾਖੜ ਦੇ ਨਾਲ ਜੁੜੇ ਲੋਕ ਸੁਨੀਲ ਜਾਖੜ ਪ੍ਰਤੀ ਹੋਣਾ ਵੇਖਣਾ ਚਾਹੁੰਦੇ ਸੀ। ਬਹੁਤ ਸਾਰੇ ਲੋਕ ਚਾਹੁੰਦੇ ਸੀ ਸੁਨੀਲ ਜਾਖੜ ਔਰ captain amrinder ਖੇਮੇ ਦੇ ਕਿ captain amrinder ਜਦੋਂ ਆਪਣੀ ਪਾਰਟੀ bjp 'ਚ ਲੈ ਕੇ ਗਏ ਨੇ ਤੇ ਹੋ ਸਕਦਾ ਹੈ captain amrinder ਨੂੰ ਕੁਝ ਬਣਾਇਆ ਜਾਵੇ, ਪਰ captain amrinder ਦੀ ਉਮਰ ਵੀ ਸਿਆਣੀ ਹੋ ਗਈ, 75 ਪਾਰ ਹੋ ਗਈ ਤੇ ਉਹ ਬਿਮਾਰ ਵੀ ਰਹਿੰਦੇ ਨੇ। ਪਰ ਸੁਨੀਲ ਜਾਖੜ ਨੂੰ ਬਤੌਰ ਪ੍ਰਧਾਨ ਜਦੋਂ 18-19% ਵੋਟ ਸ਼ੇਅਰ punjab 'ਚ ਮਿਲਿਆ, ਉਸ ਤੋਂ ਬਾਅਦ ਕੁਝ ਨਾ ਬਣਾਉਣਾ ਔਰ ਰਵਨੀਤ ਬਿੱਟੂ ਨੂੰ ਜਿਹੜੇ ਹਾਰ ਗਏ ਤੇ ਉਹਨਾਂ ਨੂੰ ਮੰਤਰੀ ਬਣਾ ਦੇਣਾ ਰਾਜ ਦਾ ਕੇਂਦਰ 'ਚ, ਕਿਤੇ ਨਾ ਕਿਤੇ ਸੁਨੀਲ ਜਾਖੜ ਦੇ ਆਲੇ ਦੁਆਲੇ ਜਾਂ ਉਹ ਲੀਡਰ ਜਿਹੜੇ congress ਛੱਡ ਕੇ captain amrinder ਔਰ ਸੁਨੀਲ ਜਾਖੜ ਨਾਲ bjp 'ਚ ਗਏ ਸੀ, ਉਹਨਾਂ ਦੇ ਮਨਾਂ 'ਚ ਸਵਾਲ ਜ਼ਰੂਰ ਖੜਾ ਹੁੰਦਾ ਹੋਣਾ ਬਾਰ-ਬਾਰ, ਉਹਨਾਂ ਦੇ ਮਨਾਂ 'ਚ ਇਹ ਸਵਾਲ ਜ਼ਰੂਰ ਚੁੱਭਦਾ ਹੋਏਗਾ ਔਰ ਗਾਹੇ ਬਗਾਹੇ ਉਹ ਸੁਨੀਲ ਜਾਖੜ ਉਹਨਾਂ ਨਾਲ ਵੀ ਇਹ ਗੱਲ ਜ਼ਰੂਰ ਕਰਦੇ ਹੋਣਗੇ ਕਈ ਲੀਡਰ ਔਰ ਮੰਤਰੀ ਕਿ ਜਾਖੜ ਸਾਹਿਬ ਤੁਹਾਨੂੰ ਕੁਝ ਨਹੀਂ ਬਣਾਇਆ। ਕਿਤੇ ਇਹ ਤਮਾਮ ਜਿਹੜੇ ਸਵਾਲ ਸੀ, ਇਹ ਸਵਾਲ ਇਸ ਮੌਜੂਦਾ ਸਥਿਤੀ ਦੇ ਸਾਹਮਣੇ ਜ਼ਿੰਮੇਦਾਰ ਬਣ ਕੇ ਤਾਂ ਨਹੀਂ ਖੜੇ। ਹੁਣ ਅਗਰ ਆਉਂਦੇ ਦਿਨਾਂ 'ਚ 2-4 ਦਿਨਾਂ ਦੇ ਵਿੱਚ ਵੀ ਜਾਂ ਪੰਚਾਇਤੀ ਚੋਣਾਂ ਵਿੱਚ ਵੀ ਸੁਨੀਲ ਜਾਖੜ ਯੋਗ ਅਗਵਾਈ ਪਹਿਲਾਂ ਦੀ ਤਰ੍ਹਾਂ bjp ਦੀ ਨਹੀਂ ਕਰਦੇ ਤੇ ਸੂਬੇ ਦੇ ਪ੍ਰਧਾਨ ਦੀ ਗੈਰ ਹਾਜ਼ਰੀ 'ਚ bjp ਪੰਚਾਇਤੀ ਚੋਣਾਂ 'ਚ ਅੱਗੇ ਕਿਵੇਂ ਵਧੇਗੀ? ਭਾਵੇਂ ਪੰਚਾਇਤੀ ਚੋਣਾਂ ਪੋਲੀਟੀਕਲ ਪਾਰਟੀਆਂ ਦੀ ਤਰਫੋਂ ਨਹੀਂ ਲੜੀਆਂ ਜਾ ਰਹੀਆਂ, ਪਰ ਫਿਰ ਵੀ ਜਿਹੜੇ ਕੈਂਡੀਡੇਟ ਖੜੇ ਨੇ, ਜਿਹੜੇ bjp ਨਾਲ ਸੰਬੰਧਿਤ ਨੇ, ਉਹ ਤਾਂ ਆਪਣੀ ਦਾਅਵੇਦਾਰੀ ਪੇਸ਼ ਕਰਕੇ ਇਹ ਚਾਹਣਗੇ ਕਿ bjp ਦੀ ਲੀਡਰਸ਼ਿਪ ਉਹਨਾਂ ਦੇ ਪਿੱਛੇ ਖੜੇ। ਜਿਵੇਂ congress ਦੇ ਬਹੁਤ ਸਾਰੇ ਜਿਹੜੇ ਸਰਪੰਚ ਖੜੇ ਹੋਏ ਨੇ ਜਾਂ ਕਾਗਜ਼ ਭਰ ਰਹੇ ਨੇ ਜਾਂ ਤਿਆਰੀ 'ਚ ਨੇ, ਪ੍ਰਤਾਪ ਬਾਜਵਾ, ਰਾਜਾ ਵੜਿੰਗ, ਚਰਨਜੀਤ ਚੰਨੀ ਜਾਂ ਬਾਕੀ ਲੀਡਰ ਉਹਨਾਂ ਦੇ ਨਾਲ ਨਜ਼ਰ ਆ ਰਹੇ ਨੇ, ਖੜੇ ਨੇ ਸਾਰੇ। ਇਸ ਕਰਕੇ ਸੁਨੀਲ ਜਾਖੜ ਉਹਨਾਂ ਦੀ ਚੁੱਪ ਨੇ ਕਈ ਤਰ੍ਹਾਂ ਦੇ ਨਵੇਂ ਸਵਾਲ bjp ਦੇ ਅੱਗੇ ਖੜੇ ਕਰ ਦਿੱਤੇ ਨੇ। ਔਰ ਇੱਕ ਸਵਾਲ ਇਹ ਵੀ ਹੈ ਕਿ ਆਉਂਦੇ ਦਿਨਾਂ 'ਚ bjp 'ਚ ਸੰਗਠਨ 'ਚ ਫੇਰ badal ਹੋਣਾ ਹੈ। ਮੰਡਲਾਂ ਦੇ ਪ੍ਰਧਾਨ ਨਵੇਂ ਸਿਰੇ ਤੋਂ ਚੁਣੇ ਜਾਣੇ ਨੇ, ਫਿਰ ਜ਼ਿਲ੍ਹਿਆਂ ਦੇ ਪ੍ਰਧਾਨ ਚੁਣੇ ਜਾਣੇ ਨੇ। ਜਦੋਂ 50% ਮੰਡਲਾਂ ਦੀਆਂ ਚੋਣਾਂ ਹੋ ਗਈਆਂ ਤੇ ਜ਼ਿਲ੍ਹਾ ਪ੍ਰਧਾਨ ਚੁਣੇ ਜਾਣੇ ਨੇ। ਜਦੋਂ 50% ਜ਼ਿਲ੍ਹਿਆਂ ਦੀ ਚੋਣ ਹੋ ਗਈ ਜਾਂ ਪ੍ਰਧਾਨਾਂ ਦੀ ਚੋਣ ਹੋ ਗਈ ਤਾਂ punjab ਦਾ ਪ੍ਰਧਾਨ ਚੁਣਿਆ ਜਾਣਾ। ਹੁਣ ਸਵਾਲ ਇੱਕ ਬਹੁਤ ਵੱਡਾ ਹੈ, ਜਦੋਂ ਹੁਣ punjab 'ਚ ਨਵੇਂ ਸਿਰੇ ਤੋਂ ਔਰ ਪੂਰੇ ਦੇਸ਼ 'ਚ ਨਵੇਂ ਸਿਰੇ ਤੋਂ ਸੰਗਠਨ ਬਣ ਰਿਹਾ ਹੈ, bjp ਇਹ ਸੋਚਦੀ ਤਾਂ ਹੋਏਗੀ ਕਿ ਅਗਰ ਮੰਡਲਾਂ ਦੀਆਂ ਚੋਣਾਂ 'ਚ, ਜ਼ਿਲ੍ਹਿਆਂ ਦੀਆਂ ਚੋਣਾਂ 'ਚ ਪੰਜਾਬ 'ਚ ਪ੍ਰਧਾਨ ਔਰ ਮੰਡਲ ਪ੍ਰਧਾਨ, ਕਿਉਂਕਿ ਮੰਡਲਾਂ ਨੇ ਜ਼ਿਲ੍ਹਾ ਪ੍ਰਧਾਨ ਚੁਣਨੇ, ਜ਼ਿਲ੍ਹਾ ਪ੍ਰਧਾਨਾਂ ਨੇ ਅੱਗੇ ਸੂਬੇ ਦਾ ਪ੍ਰਧਾਨ ਚੁਣਨਾ, ਇੱਕ ਪ੍ਰਕਿਰਿਆ ਹੈ। ਤੇ ਅਗਰ ਕੋਈ ਹੋਰ ਨਾਮ ਚੁਣਿਆ ਗਿਆ, ਕਿਉਂਕਿ ਸੁਨੀਲ ਜਾਖੜ ਹੋਣਾਂ ਤੋਂ ਬਿਨਾਂ ਕਈ ਹੋਰ ਪ੍ਰਧਾਨ ਵੀ ਦਾਅਵੇਦਾਰੀਆਂ 'ਚ ਨੇ ਔਰ bjp 'ਚ ਪ੍ਰਧਾਨ ਬਦਲਣ ਦੀ ਪਰੰਪਰਾ ਹੈ, ਕੀ bjp ਨੇ ਸੁਨੀਲ ਜਾਖੜ ਹੋਣਾਂ ਨੂੰ ਕੋਈ ਸੁਨੇਹਾ ਦਿੱਤਾ ਕਿ ਇਹਨਾਂ ਚੋਣਾਂ ਦੇ ਵਿੱਚ ਅਗਰ ਪ੍ਰਧਾਨ ਕੋਈ ਨਵਾਂ ਚੁਣਿਆ ਜਾਂਦਾ ਹੈ ਤੇ ਤੁਹਾਡੀਆਂ ਸੇਵਾਵਾਂ ਅਸੀਂ ਕਿੱਥੇ ਲੈਣੀਆਂ ਨੇ? ਕਿਉਂਕਿ ਸੁਨੀਲ ਜਾਖੜ ਜਦੋਂ congress ਦੇ ਵਿੱਚ ਇੱਕ ਵੇਲਾ ਆਇਆ ਸੀ ਜਦੋਂ ਉਹਨਾਂ ਨੇ ਸਰਗਰਮ ਸਿਆਸਤ ਤੋਂ ਕਿਨਾਰਾ ਕਰ ਲਿਆ ਸੀ, ਪਰ punjab ਹਿੱਤ 'ਚ ਉਹ ਫੇਰ ਇੱਕ ਵਾਰ ਵਾਪਸ ਮੁੜੇ, bjp ਦੇ ਵਿੱਚ ਵੀ ਆਏ। ਹੁਣ ਇਹ ਵੀ ਇੱਕ ਸਵਾਲ ਹੈ ਕਿ ਅਗਰ bjp 'ਚ ਆ ਕੇ ਉਹਨਾਂ ਨੇ ਪਿਛਲੇ ਸਾਲ, ਸਵਾ ਸਾਲ, ਡੇਢ ਸਾਲ ਐਡੀ ਮਿਹਨਤ ਕੀਤੀ ਹੈ, ਤੇ ਕੀ bjp ਅਗਰ punjab 'ਚ ਪ੍ਰਧਾਨ ਕੋਈ ਨਵਾਂ ਵੀ ਚੁਣਿਆ ਜਾਂਦਾ ਹੈ ਤੇ ਸੁਨੀਲ ਜਾਖੜ ਹੋਣਾਂ ਨੂੰ ਕਿਤੇ ਅਜਿਹੀ ਥਾਂ ਦੇ ਉੱਤੇ ਜਾਂ ਅਜਿਹੇ ਅਹੁਦੇ ਨਾਲ ਨਵਾਜੇਗੀ ਜਿੱਥੋਂ congress ਚੋਂ ਦੂਸਰੇ ਆਏ ਲੀਡਰਾਂ ਨੂੰ ਇਹ ਭਰੋਸਾ ਹੋਵੇ ਕਿ ਸਾਡਾ ਭਵਿੱਖ bjp 'ਚ ਸੁਰੱਖਿਅਤ ਹੈ? ਕਿਉਂਕਿ ਬਹੁਤ ਸਾਰੇ ਲੋਕ ਸੁਨੀਲ ਜਾਖੜ, captain amrinder ਹੋਣਾਂ ਕਰਕੇ bjp 'ਚ ਆਏ। ਹਾਲਾਂਕਿ ਕਈ ਮੁੜ ਵੀ ਗਏ ਜਿਹੜੇ captain amrinder ਨਾਲ ਗਏ ਸੀ, ਉਹਨਾਂ ਨੂੰ ਨਹੀਂ ਲੱਗਿਆ ਹੋਣਾ ਕਿ bjp 'ਚ ਸਾਡਾ ਭਵਿੱਖ ਸੁਰੱਖਿਅਤ ਹੈ। ਪਰ ਅੱਜ ਦੇ ਸਮੇਂ 'ਚ ਜਿਹੜੇ ਹੁਣ bjp 'ਚ ਲੋਕ ਖੜ੍ਹੇ ਨੇ ਕਾਂਗਰਸੀ, ਜਿਹੜੇ ਛੇਤੀ ਛੇਤੀ ਪਿੱਛੇ ਮੁੜਨ ਜੋਗੇ ਵੀ ਨਹੀਂ, ਉਹ ਲੋਕ ਜ਼ਰੂਰ ਚਿੰਤਿਤ ਹੋਣਗੇ ਕਿ ਅਗਰ bjp 'ਚ ਨਵਾਂ ਪ੍ਰਧਾਨ ਆਉਂਦਾ ਹੈ ਤੇ ਸਾਡਾ ਕੀ ਬਣੇਗਾ। ਹੁਣ bjp 'ਚ ਲੋਕ ਸਭਾ ਚੋਣਾਂ ਵੇਲੇ ਸਭ ਤੋਂ ਵੱਡਾ ਜਿਹੜਾ ਘੜਮੱਸ ਮੱਚਿਆ, bjp ਦੀ ਹਾਈ ਕਮਾਂਡ ਨੇ ਆਪਣੀ ਮਰਜ਼ੀ ਨਾਲ punjab 'ਚ ਟਿਕਟਾਂ ਦਿੱਤੀਆਂ, ਸਲਾਹ ਮਸ਼ਵਰਾ ਜ਼ਰੂਰ ਕੀਤਾ, ਪਰ ਬਹੁਤੀਆਂ ਟਿਕਟਾਂ ਗੈਰ ਭਾਜਪਾਈਆਂ ਨੂੰ ਦਿੱਤੀਆਂ ਜਿਨ੍ਹਾਂ ਦਾ ਕੋਈ ਬਹੁਤ ਪੁਰਾਣਾ ਪਿਛੋਕੜ bjp ਨਾਲ ਨਹੀਂ ਸੀ। ਕਈ ਸਰਕਾਰ ਦੇ ਨੇੜੇ ਸੀ, ਜਿਵੇਂ ਅੰਮ੍ਰਿਤਸਰ ਵਾਲੇ ਸੀਗੇ ਅਫਸਰ ਸੰਧੂ ਸਾਹਿਬ, ਉਹ ਨੇੜੇ ਸੀਗੇ ਕਿਉਂਕਿ ਉਹ ਵੱਡੇ ਅਹੁਦੇ ਤੇ ਰਹੇ ਨੇ ਅਮਰੀਕਾ 'ਚ, ਉਹ ਟਿਕਟ ਲਿਆਏ। ਬੀਬੀ ਪ੍ਰਨੀਤ kaur, captain amrinder ਦੀ ਪਤਨੀ, ਉਹ ਟਿਕਟ ਲਿਆਏ। ਰਵਨੀਤ ਬਿੱਟੂ, ਕਿਉਂਕਿ ਅਮਿਤ ਸ਼ਾਹ ਜੀ ਦੀ ਨਾਲ ਨੇੜਤਾ ਸੀ, ਉਹ ਟਿਕਟ ਲਿਆਏ। ਹੋਰ ਬਹੁਤ ਸਾਰੀਆਂ ਥਾਵਾਂ ਸੀ ਜਿੱਥੇ bjp ਦੀਆਂ ਟਿਕਟਾਂ ਉਹ ਲੋਕ ਲੈ ਕੇ ਆਏ ਜਿਨ੍ਹਾਂ ਦੀ ਜਾਂ ਤਾਂ ਹਾਈ ਕਮਾਂਡ ਦੇ ਨਾਲ ਸਿੱਧੀ ਨੇੜਤਾ ਸੀ ਜਾਂ bjp ਦੀ ਹਾਈ ਕਮਾਂਡ ਨੇ ਦੂਸਰੀਆਂ ਪਾਰਟੀਆਂ ਚੋਂ ਬੁਲਾ ਕੇ ਉਹਨਾਂ ਨੂੰ ਟਿਕਟਾਂ ਦਿੱਤੀਆਂ। ਅਜਿਹੇ ਹਾਲਾਤਾਂ 'ਚ ਜਿਹੜਾ bjp ਦਾ ਆਪਣਾ ਕਾਡਰ ਸੀ, ਉਹ ਇਸ ਗੱਲ ਨੂੰ ਲੈ ਕੇ ਜ਼ਰੂਰ ਚਿੰਤਿਤ ਤੇ ਨਾਰਾਜ਼ ਵੀ ਨਜ਼ਰ ਆਇਆ ਕਿ ਅਸੀਂ ਅਕਾਲੀ ਦਲ ਨਾਲ ਜਦੋਂ ਚੋਣਾਂ ਲੜਦੇ ਸੀ ਤੇ ਸਾਡੇ ਲਈ ਸਿਰਫ 3 ਸੀਟਾਂ ਛੱਡੀਆਂ ਜਾਂਦੀਆਂ ਸੀ, ਤੇ ਜਦੋਂ ਅਕਾਲੀ ਦਲ ਤੋਂ ਵੱਖ ਹੋ ਕੇ ਸਾਡੀਆਂ 13 ਦੀਆਂ 13 ਸੀਟਾਂ ਤੇ ਲੜਨ ਦੀ ਵਾਰੀ ਆਈ ਤੇ ਸਾਡੇ ਹਿੱਸੇ 'ਚ ਸੀਟਾਂ ਫਿਰ ਵੀ 3-4 ਕੀ ਆਈਆਂ। ਜਲੰਧਰ ਵਾਲੀ ਸੀਟ ਤੇ ਸੁਸ਼ੀਲ ਰਿੰਕੂ, ਉਹ ਪਹਿਲਾਂ congress, ਫਿਰ ਆਪ ਤੇ ਫਿਰ ਹੁਣ ਉਹ bjp, ਉਹ ਵੀ 2-3 ਪਾਰਟੀਆਂ ਦਾ ਸਫ਼ਰ ਉਹਨਾਂ ਨੇ ਕਰ ਲਿਆ। ਬਹੁਤ ਸਾਰੀਆਂ ਸੀਟਾਂ ਸੀ। ਹੁਸ਼ਿਆਰਪੁਰ 'ਚ ਜਿਹੜੇ ਸਾਬਕਾ ਮੰਤਰੀ ਸੀ ਸੋਮ ਪ੍ਰਕਾਸ਼ ਜੀ, ਉਹਨਾਂ ਦੀ ਪਤਨੀ ਨੂੰ ਟਿਕਟ ਦਿੱਤੀ ਗਈ, ਚਲੋ ਉਹ ਤਾਂ ਪਾਰਟੀ ਚੋਂ ਹੀ ਸੀ, ਪਰ ਹੋਰ ਬਹੁਤ ਸਾਰੀਆਂ ਸੀਟਾਂ ਸੀ ਜਿੱਥੇ bjp ਦਾ ਕਾਡਰ ਔਰ bjp ਦੇ ਟਕਸਾਲੀ, bjp ਦੇ ਜਿਹੜੇ ਟਕਸਾਲੀ ਵਰਕਰ, ਵਲੰਟੀਅਰ ਲੀਡਰ ਸੀ, ਉਹਨਾਂ ਨੂੰ ਅੱਖੋਂ ਪਰੋਖੇ ਕੀਤਾ ਗਿਆ। ਹੁਣ ਇਹ ਵੀ ਕਿਤੇ ਇੱਕ ਵੱਡਾ ਸਵਾਲ ਹੈ, ਜਦੋਂ ਹੁਣ ਪੰਜਾਬ 'ਚ ਸੰਗਠਨ 'ਚ ਫੇਰ ਬਦਲ ਹੋਣਾ ਹੈ, ਜਦੋਂ ਚੁਣੇ ਜਾਣੇ ਨੇ ਪ੍ਰਧਾਨ ਪੰਜਾਬ ਦੇ, ਕੀ bjp ਦਾ ਟਕਸਾਲੀ ਜਿਹੜਾ ਵੋਟ ਬੈਂਕ ਹੈ ਜਾਂ ਸੰਗਠਨ ਦੇ ਆਗੂ ਨੇ ਜਾਂ ਅਹੁਦੇਦਾਰ ਨੇ, ਕੀ ਉਹ congress ਚੋਂ ਆਇਆਂ ਨੂੰ ਪ੍ਰਵਾਨ ਕਰ ਲੈਣਗੇ? ਕਿਉਂਕਿ ਅਹੁਦੇਦਾਰੀਆਂ ਜਿਹੜੀਆਂ, ਸੁਨੀਲ ਜਾਖੜ ਜਦੋਂ ਪ੍ਰਧਾਨ ਬਣਾਏ ਗਏ ਤੇ ਬਹੁਤ ਸਾਰੇ ਅਜਿਹੇ ਅਹੁਦਿਆਂ ਤੇ ਲੋਕ ਆਏ ਜਿਹੜੇ congress ਚੋਂ ਆਏ ਸੀ, ਤੇ ਜਦੋਂ ਹੁਣ ਵਿਧੀਵਤ ਰੂਪ ਦੇ ਵਿੱਚ bjp ਦੀ ਟੀਮ ਚੁਣੀ ਜਾਣੀ ਹੈ ਤੇ bjp ਦੇ ਟਕਸਾਲੀਆਂ ਦੀ ਕੋਸ਼ਿਸ਼ ਇਹੀ ਹੋਣੀ ਹੈ ਕਿ ਕੋਈ bjp ਦਾ ਟਕਸਾਲੀ ਆਗੂ ਪੰਜਾਬ ਦਾ ਪ੍ਰਧਾਨ ਬਣੇ। ਅਜਿਹੇ ਹਾਲਾਤਾਂ ਦੇ ਵਿੱਚ ਸੁਨੀਲ ਜਾਖੜ ਔਰ ਉਹਨਾਂ ਦੇ ਹੋਰ ਸਾਥੀ, ਅਗਰ ਸੁਨੀਲ ਜਾਖੜ ਪ੍ਰਧਾਨ ਨਹੀਂ ਬਣਦੇ, ਉਹਨਾਂ ਦੀ ਭੂਮਿਕਾ ਕੀ ਹੋਏਗੀ? ਇਹ ਵੀ ਇੱਕ ਵੱਡੇ ਸਵਾਲ ਨੇ ਜਿਨ੍ਹਾਂ ਦਾ ਜਵਾਬ ਸੁਨੀਲ ਜਾਖੜ ਮਨ ਹੀ ਮਨ ਦੇ ਵਿੱਚ ਤਲਾਸ਼ ਰਹੇ ਹੋਣਗੇ। ਇਹ ਸਾਰੀਆਂ ਸੰਭਾਵਨਾਵਾਂ ਜਾਂ ਪੋਲੀਟੀਕਲ ਦ੍ਰਿਸ਼ ਹੈ ਜਿਹੜਾ, ਇਹ ਸਾਰਾ ਵੀ ਕਿਤੇ ਨਾ ਕਿਤੇ ਸੁਨੀਲ ਜਾਖੜ ਹੋਣਾਂ ਦੀ ਚੁੱਪ ਪਿੱਛੇ ਇੱਕ ਕਾਰਨ ਤਾਂ ਹੋ ਸਕਦਾ ਹੈ। ਇਹ ਵੀ ਹੋ ਸਕਦਾ ਹੈ ਸੁਨੀਲ ਜਾਖੜ ਬਿਲਕੁਲ ਨਾਰਾਜ਼ ਨਾ ਹੋਣ ਤੇ ਸੁਨੀਲ ਜਾਖੜ ਨੇ ਸੋਚਿਆ ਹੋਵੇ ਕਿ ਜੇ ਮੀਡੀਆ 'ਚ ਅਸਤੀਫੇ ਦੀਆਂ ਖਬਰਾਂ ਚੱਲ ਰਹੀਆਂ ਨੇ, ਕੋਈ ਗੱਲ ਨਹੀਂ, ਜੇ ਮੀਡੀਆ 'ਚ ਸਵਾਲ ਹੋ ਰਹੇ ਨੇ ਕਿ ਸੁਨੀਲ ਜਾਖੜ ਚੁੱਪ ਕਿਉਂ ਹੈ, ਹੋ ਸਕਦਾ ਉਹਨਾਂ ਨੇ ਸੋਚਿਆ ਹੋਵੇ ਕੋਈ ਗੱਲ ਨਹੀਂ। ਇਹ ਸਾਰੇ ਉਹਨਾਂ ਦੀ ਮਨੋਸਥਿਤੀ ਇਸ ਤਰ੍ਹਾਂ ਦੀ ਹੋ ਸਕਦੀ ਹੈ, ਪਰ ਭਵਿੱਖ 'ਚ ਇਹ ਸਾਰੀਆਂ ਜਿਹੜੀਆਂ ਸਥਿਤੀਆਂ ਬਣੀਆਂ ਨੇ ਪੋਲੀਟੀਕਲ ਤੌਰ ਤੇ, ਇਹ bjp ਦੇ ਲਈ ਹਰ ਦਿਨ ਦਾ ਸਵਾਲ ਬਣ ਰਹੀਆਂ ਨੇ।
ਹੁਣ bjp 'ਚ ਹਰ ਕੋਈ, ਹਰ ਕਿਸੇ ਤੋਂ, bjp ਦੇ ਲੀਡਰ ਤੋਂ ਸਵਾਲ ਇਹੀ ਪੁੱਛਿਆ ਜਾ ਰਿਹਾ ਹੈ ਕਿ ਸੁਨੀਲ ਜਾਖੜ ਚੁੱਪ ਕਿਉਂ ਨੇ? ਠੀਕ ਉਸੇ ਤਰ੍ਹਾਂ ਜਿਵੇਂ navjot ਸਿੰਘ sidhu ਦੀ ਚੁੱਪ ਤੇ congress ਦੇ ਹਰ ਲੀਡਰ ਤੋਂ ਸਵਾਲ ਕੀਤਾ ਜਾਂਦਾ ਸੀ ਜਦੋਂ captain amrinder ਮੁੱਖ ਮੰਤਰੀ ਸੀ ਕਿ navjot ਸਿੰਘ sidhu ਚੁੱਪ ਕਿਉਂ ਹੈ, ਔਰ navjot ਸਿੰਘ sidhu ਦੀ ਚੁੱਪ ਦਾ ਕਾਰਨ ਵੀ ਸਾਰੇ ਲੋਕ ਸਮਝਦੇ ਸੀ ਕਿ congress ਨੇ ਸਿਆਸੀ ਬੇਵਫਾਈ ਕੀਤੀ ਹੈ। ਪਰ ਕੀ bjp ਦੇ ਵਿੱਚ ਵੀ ਸੁਨੀਲ ਜਾਖੜ ਦੇ ਚੁੱਪ ਹੋਣ ਦੀਆਂ ਸਥਿਤੀਆਂ ਉਸੇ ਤਰ੍ਹਾਂ ਦੀਆਂ ਨੇ ਜਿਸ ਤਰ੍ਹਾਂ ਦੀਆਂ navjot ਸਿੰਘ sidhu ਦੀਆਂ ਸੀ? ਇਹਦੇ ਉੱਪਰ ਡਿਬੇਟ, ਡਿਸਕਸ਼ਨ ਹੋ ਸਕਦੀ ਹੈ। ਹਾਲਾਂਕਿ ਸੁਨੀਲ ਜਾਖੜ ਉਹਨਾਂ ਨੂੰ ਪ੍ਰਧਾਨ ਦੇ ਤੌਰ ਤੇ ਖੁੱਲ੍ਹਾ ਹੱਥ ਦਿੱਤਾ ਗਿਆ ਸੀ, ਪਰ ਕੀ bjp ਨੂੰ ਰਵਨੀਤ ਬਿੱਟੂ ਦੀ ਥਾਂ ਤੇ ਸੁਨੀਲ ਜਾਖੜ ਨੂੰ ਵੀ ਕਿਤੇ ਨਾ ਕਿਤੇ ਰਾਜ ਸਭਾ ਦੇਣੀ ਚਾਹੀਦੀ ਸੀ ਜਾਂ ਸੁਨੀਲ ਜਾਖੜ ਨੂੰ ਵੀ ਮੰਤਰੀ ਬਣਾਉਣਾ ਚਾਹੀਦਾ ਸੀ? ਇਹ ਸਵਾਲ ਆਮ ਲੋਕਾਂ ਦੇ ਮਨ 'ਚ ਪੈਦਾ ਹੋ ਰਹੇ ਨੇ। ਔਰ ਰਵਨੀਤ ਬਿੱਟੂ ਦੀ ਪਿਛਲੇ ਸਮੇਂ 'ਚ ਲੁਧਿਆਣੇ ਦੇ ਵਿੱਚ ਜਾਂ punjab ਦੇ ਵਿੱਚ ਘੱਟ ਸਰਗਰਮੀ ਨਾਲ ਇਸ ਸਵਾਲ ਨੂੰ ਹੋਰ ਬਲ ਮਿਲ ਰਿਹਾ ਕਿ ਕੀ bjp ਦੇ ਵਿੱਚ ਜਿਹੜਾ ਕਾਡਰ ਹੈ ਉਹ ਬਹੁਤਾ ਜ਼ਿਆਦਾ ਖੁਸ਼ ਨਹੀਂ ਹੈ ਜਿਸ ਤਰ੍ਹਾਂ ਨਾਲ bjp ਦੀ ਹਾਈ ਕਮਾਂਡ ਫੈਸਲੇ ਕਰ ਰਹੀ ਹੈ। ਸੋ ਆਉਂਦੇ ਦਿਨਾਂ 'ਚ ਹਰਜੋਤ ਜੀ ਇਹਨਾਂ ਸਾਰੇ ਸਵਾਲਾਂ ਦਾ ਜਵਾਬ ਹੈ ਜਿਹੜਾ ਉਹ ਮਿਲਣਾ ਹੈ। ਪਰ ਮੈਂ ਕਈ ਜਿਹੜੇ bjp ਦੇ ਲੀਡਰ ਨੇ ਵੱਡੇ, ਹਰਜੀਤ ਗਰੇਵਾਲ ਨੇ ਜਾਂ ਅਨਿਲ ਸਰੀਨ ਨੇ ਜਾਂ ਹੋਰ ਵੀ bjp ਦੇ ਵੱਡੇ ਲੀਡਰ ਤੇ ਕਈ ਬੁਲਾਰੇ ਨੇ, ਉਹ ਸੁਨੀਲ ਜਾਖੜ ਉਹਨਾਂ ਦਾ ਪੂਰਾ ਸਤਿਕਾਰ ਕਰ ਰਹੇ ਨੇ ਔਰ ਉਹਨਾਂ ਦਾ ਕਹਿਣਾ ਹੈ ਕਿ ਸੁਨੀਲ ਜਾਖੜ ਸਾਡੇ ਪ੍ਰਧਾਨ ਨੇ, ਕਿਸੇ ਜ਼ਰੂਰੀ ਕੰਮ ਤੇ ਨੇ, ਕੋਈ ਨਿੱਜੀ ਰੁਝੇਵੇਂ ਨੇ ਤੇ ਉਹ ਬਹੁਤ ਜਲਦ ਵਾਪਸ ਆਉਣਗੇ। ਹੁਣ ਉਹ ਬਹੁਤ ਜਲਦ ਦਾ ਸਾਨੂੰ ਇੰਤਜ਼ਾਰ ਕਰਨਾ ਪਏਗਾ, ਘੱਟੋ ਘੱਟ 5-7 ਦਿਨ ਤਾਂ ਉਸ ਬਹੁਤ ਜਲਦ ਦਾ ਇੰਤਜ਼ਾਰ ਕਰੀਏ। ਹਾਲਾਂਕਿ ਇਹ ਵੀ ਖਬਰਾਂ ਆ ਰਹੀਆਂ ਨੇ ਕਿ ਸੁਨੀਲ ਜਾਖੜ ਹੋਣਾ ਦੀ ਪਿਛਲੇ ਕੁਝ ਘੰਟਿਆਂ ਦੌਰਾਨ meeting ਹੋਈ ਹੈ ਜੇਪੀ ਨੱਡਾ ਦੇ ਨਾਲ, ਜਿਹੜੇ ਭਾਰਤੀ ਜਨਤਾ ਪਾਰਟੀ ਦੇ ਕੌਮੀ ਪ੍ਰਧਾਨ ਵੀ ਨੇ। ਹਾਲਾਂਕਿ ਅਫੀਸ਼ੀਅਲ ਤੌਰ ਤੇ ਇਸ meeting ਬਾਰੇ ਬਹੁਤੀ ਜਾਣਕਾਰੀ ਸਾਹਮਣੇ ਨਹੀਂ ਆਈ, ਨਾ ਸੁਨੀਲ ਜਾਖੜ ਉਹਨਾਂ ਨੇ ਟਵੀਟ ਕੀਤਾ ਜਾਂ ਮੀਡੀਆ ਦੇ ਹਿੱਸੇ 'ਚ ਗੱਲ ਆਈ ਹੈ, ਪਰ ਇਹ bjp ਦੇ ਇੱਕ ਵੱਡੇ ਆਗੂ ਦਾ ਦਾਅਵਾ ਹੈ। ਇਹ ਵੀ ਦਾਅਵਾ ਬਹੁਤਾ ਖੁੱਲ੍ਹ ਕੇ ਮੀਡੀਆ 'ਚ ਨਹੀਂ ਆਇਆ, ਪਰ ਉਹਨਾਂ ਨੇ ਕਿਹਾ ਹੈ ਕਿ ਸੁਨੀਲ ਜਾਖੜ ਉਹਨਾਂ ਦੀ meeting ਹੋਈ ਹੈ ਕੁਝ ਘੰਟੇ ਪਹਿਲਾਂ ਜੇਪੀ ਨੱਡਾ ਉਹਨਾਂ ਦੇ ਨਾਲ। ਹੋ ਸਕਦਾ ਹੈ ਅੱਜ ਸੁਨੀਲ ਜਾਖੜ, ਅਗਰ ਉਹਨਾਂ ਦੀ ਕੱਲ੍ਹ ਪਰਸੋਂ ਕੋਈ meeting ਹੋਈ ਹੈ, ਹੋ ਸਕਦਾ ਸੁਨੀਲ ਜਾਖੜ ਅੱਜ ਖੁਦ ਸਾਹਮਣੇ ਆ ਜਾਣ, ਪ੍ਰੈਸ ਕਾਨਫਰੰਸ ਕਰ ਦੇਣ, ਕੋਈ ਟਵੀਟ ਕਰ ਦੇਣ, ਕੋਈ ਬਿਆਨ ਦੇ ਦੇਣ। ਪਰ ਮੇਰਾ ਇਹ ਮੰਨਣਾ ਹੈ ਕਿ ਅਗਲੇ 5-6 ਦਿਨ ਅਗਰ ਸੁਨੀਲ ਜਾਖੜ ਇਸੇ ਤਰ੍ਹਾਂ ਚੁੱਪ, ਔਰ ਪੋਲੀਟੀਕਲ ਪਰਦੇ ਤੋਂ ਦੂਰ ਰਹਿੰਦੇ ਨੇ, ਤਾਂ ਪੰਚਾਇਤੀ ਚੋਣਾਂ ਤੋਂ ਪਹਿਲਾਂ bjp ਦੇ ਲਈ ਸਵਾਲ ਵੱਡੇ ਬਣ ਜਾਣਗੇ। ਹਰਿਆਣੇ 'ਚ ਚੋਣਾਂ ਸਾਨੂੰ ਪਤਾ ਹੈ 5 ਅਕਤੂਬਰ ਨੂੰ ਹੈ, ਸਮਾਂ ਥੋੜਾ ਰਹਿ ਗਿਆ, ਅੱਜ ਅਸੀਂ 1 ਅਕਤੂਬਰ 'ਚ ਆ ਗਏ। ਔਰ ਅਗਰ ਅਗਲੇ 4-5 ਦਿਨਾਂ 'ਚ ਹਰਿਆਣੇ ਦੀਆਂ ਚੋਣਾਂ ਤੋਂ ਪਹਿਲਾਂ ਵੀ ਸੁਨੀਲ ਜਾਖੜ ਖੁੱਲ੍ਹ ਕੇ ਕੋਈ ਆਪਣਾ ਸਟੈਂਡ ਸਪਸ਼ਟ ਨਹੀਂ ਕਰਦੇ, ਤਾਂ congress ਕੋਲੇ ਵੱਡਾ ਮੌਕਾ ਹੈ bjp ਤੇ ਹਮਲਾ ਕਰਨ ਦਾ। ਔਰ ਰਾਜਾ ਵੜਿੰਗ ਵਰਗਿਆਂ ਨੇ ਤਾਂ ਕੁਝ ਦਿਨ ਪਹਿਲਾਂ ਟਵੀਟ ਵੀ ਕਰਤਾ ਸੀ "ਵਾਟ ਨੈਕਸਟ", ਜਦੋਂ ਉਹਨਾਂ ਨੇ ਸੁਨੀਲ ਜਾਖੜ ਉਹਨਾਂ ਤੋਂ ਪੁੱਛਿਆ ਸੀ। ਹਾਲਾਂਕਿ ਬਾਅਦ ਦੇ ਵਿੱਚ bjp ਨੇ ਰਾਜਾ ਵੜਿੰਗ ਤੇ ਵੀ ਨਿਸ਼ਾਨੇ ਸਿੱਧੇ ਕਿ ਤੁਹਾਡੀ ਵੀ ਕੋਈ ਗਰੰਟੀ ਨਹੀਂ ਹੈ ਕਦੋਂ delhi ਤੋਂ ਪ੍ਰਧਾਨ ਬਦਲ ਦਿੱਤਾ ਜਾਵੇ। ਸੋ ਇਹ ਸਿਆਸੀ ਇਲਜ਼ਾਮਬਾਜ਼ੀਆਂ ਦਾ ਦੌਰ ਤਾਂ ਚੱਲਦਾ ਹੈ, ਪਰ ਨਿਸ਼ਚਿਤ ਤੌਰ ਤੇ ਸੁਨੀਲ ਜਾਖੜ ਦਾ ਚੁੱਪ ਰਹਿਣਾ ਪੰਜਾਬ 'ਚ ਭਾਜਪਾ ਦੇ ਲਈ ਚਿੰਤਾ ਦਾ ਵਿਸ਼ਾ ਹੈ। ਭਾਵੇਂ ਨਵਾਂ ਸੰਗਠਨ ਪੰਜਾਬ 'ਚ ਚੁਣਿਆ ਜਾਣਾ ਹੈ, ਪਰ ਮੈਨੂੰ ਇਹ ਵੀ ਲੱਗਦਾ ਹੈ ਕਿ ਭਾਰਤੀ ਜਨਤਾ ਪਾਰਟੀ ਸੁਨੀਲ ਜਾਖੜ ਨੂੰ, ਕੌਮੀ ਲੀਡਰਸ਼ਿਪ ਸੁਨੀਲ ਜਾਖੜ ਨੂੰ ਅੱਖੋਂ ਪਰੋਖੇ ਕਰਨ ਦੀ ਗਲਤੀ ਨਹੀਂ ਕਰੇਗੀ। ਇਹ ਗਲਤੀ congress ਨੇ ਕੀਤੀ ਸੀ, ਬਾਅਦ ਦੇ ਵਿੱਚ ਸੁਧਾਰੀ ਵੀ congress ਨੇ, ਜਦੋਂ ਕੈਂਪੇਨ ਕਮੇਟੀ ਦਾ ਚੇਅਰਮੈਨ ਬਣਾ ਦਿੱਤਾ ਗਿਆ ਸੀ ਸੁਨੀਲ ਜਾਖੜ ਨੂੰ। ਪਰ ਕਿਉਂਕਿ congress ਦੀ ਐਂਟੀ ਇਨਕੰਬੈਂਸੀ ਬਹੁਤ ਸੀ, ਮੁੱਖ ਮੰਤਰੀ ਚਿਹਰਾ navjot ਸਿੰਘ sidhu ਨਹੀਂ ਬਣਾਏ ਗਏ। ਦੂਸਰੇ ਪਾਸੇ ਚਰਨਜੀਤ ਚੰਨੀ ਦੇ ਇੱਕ ਰਿਸ਼ਤੇਦਾਰ ਨੇ ਜਿਸ ਤਰ੍ਹਾਂ ਦਾ ਉਹ ਕੇਸ 'ਚ ਉਲਝੇ, ਉਹਦਾ ਨੁਕਸਾਨ ਹੋਇਆ ਚਰਨਜੀਤ ਚੰਨੀ ਨੂੰ ਵੀ ਔਰ congress ਨੂੰ ਵੀ। ਚਰਨਜੀਤ ਚੰਨੀ ਵੀ ਹਾਰੇ, congress ਵੀ 18 ਤੇ ਰਹਿ ਗਈ, navjot ਸਿੰਘ sidhu ਵੀ ਹਾਰੇ। ਭਗਵੰਤ ਮਾਨ 92 ਸੀਟਾਂ ਜਿੱਤ ਕੇ ਵੱਡੇ ਜੇਤੂ ਬਣੇ। ਪਰ ਹੁਣ bjp ਮੈਨੂੰ ਲੱਗਦਾ ਹੈ ਸੁਨੀਲ ਜਾਖੜ ਦੇ ਨਾਲ ਪੋਲੀਟੀਕਲ ਬੇਇਨਸਾਫੀ ਨਹੀਂ ਕਰੇਗੀ, ਕਿਉਂਕਿ ਇਹ bjp ਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਅਗਰ ਅਸੀਂ ਇੱਕ ਵੱਡੇ ਭਾਈਚਾਰੇ ਦਾ ਸੁਨੀਲ ਜਾਖੜ ਵਰਗਾ ਚਿਹਰਾ ਅਗਰ ਅਸੀਂ ਕਿਤੇ ਹੋਰ ਐਡਜਸਟ ਨਾ ਕੀਤਾ, ਅਗਰ ਲੋਕਾਂ ਦੇ ਵਿੱਚ ਇਹ ਸੁਨੇਹਾ ਚੱਲ ਗਿਆ ਕਿ bjp ਨੇ ਸੁਨੀਲ ਜਾਖੜ ਨੂੰ ਅੱਖੋਂ ਪਰੋਖੇ ਕੀਤਾ। ਦੇਖੋ, captain amrinder ਦੀ ਤਾਂ ਉਮਰ ਬਹੁਤ ਸਿਆਣੀ ਹੋ ਗਈ, ਉਹਨਾਂ ਨੇ ਸੱਤਾ 'ਚ ਰਹਿੰਦੇ ਹੋਏ ਬਹੁਤ ਕੁਝ ਅਜਿਹਾ ਨਹੀਂ ਕੀਤਾ ਜਿਹਦੀ ਉਹਨਾਂ ਤੋਂ ਉਮੀਦ ਸੀ। ਪਰ ਸੁਨੀਲ ਜਾਖੜ ਤਾਂ ਮੁੱਖ ਮੰਤਰੀ ਵੀ ਨਹੀਂ ਕਦੀ ਬਣੇ, ਇਸ ਕਰਕੇ ਸੁਨੀਲ ਜਾਖੜ ਦੇ ਪ੍ਰਤੀ ਉਸ ਤਰ੍ਹਾਂ ਦੀ ਐਂਟੀ ਇਨਕੰਬੈਂਸੀ ਨਹੀਂ ਹੈ। ਹੁਣ ਅਗਰ bjp ਸੁਨੀਲ ਜਾਖੜ ਉਹਨਾਂ ਨੂੰ ਅੱਖੋਂ ਪਰੋਖੇ ਕਰਦੀ ਹੈ, ਕੋਈ ਨਵਾਂ ਪੰਜਾਬ 'ਚ ਪ੍ਰਧਾਨ ਚੁਣਿਆ ਜਾਂਦਾ ਹੈ, ਤੇ bjp ਅਜਿਹਾ ਜੋਖਿਮ ਮੈਨੂੰ ਲੱਗਦਾ ਹਾਈ ਕਮਾਂਡ ਨਹੀਂ ਲਏਗੀ। ਸੋ ਮੈਨੂੰ ਪੂਰਾ ਭਰੋਸਾ ਹੈ ਕਿ ਆਉਂਦੇ ਦਿਨਾਂ 'ਚ ਸੁਨੀਲ ਜਾਖੜ ਬਾਰੇ bjp ਕੋਈ ਵੱਡੀ ਖੁਸ਼ਖਬਰੀ ਦੇ ਸਕਦੀ ਹੈ। ਜਾਂ ਤਾਂ ਸੁਨੀਲ ਜਾਖੜ ਉਹਨਾਂ ਨੂੰ ਰਾਜ ਸਭਾ ਦੇ ਵਿੱਚ ਭੇਜਣ ਦੀ ਗੱਲ ਹੋ ਸਕਦੀ ਹੈ, ਕੋਈ ਵੱਡੀ ਚੇਅਰਮੈਨੀ ਕੇਂਦਰ ਪੱਧਰ ਦੀ ਸੁਨੀਲ ਜਾਖੜ ਉਹਨਾਂ ਨੂੰ ਦਿੱਤੀ ਜਾ ਸਕਦੀ ਹੈ, ਜਾਂ ਫਿਰ ਸੁਨੀਲ ਜਾਖੜ ਉਹਨਾਂ ਨੂੰ ਕੇਂਦਰੀ ਕੈਬਨਿਟ ਦੇ ਵਿੱਚ ਵੀ ਸ਼ਾਮਲ ਕੀਤਾ ਜਾ ਸਕਦਾ ਹੈ, ਕਿਉਂਕਿ ਇਸ ਤੋਂ ਘੱਟ ਅਗਰ bjp ਕਰਦੀ ਹੈ ਤੇ ਫਿਰ ਪੰਜਾਬ 'ਚ ਇੱਕ ਤਾਂ ਲੋਕਾਂ 'ਚ ਉਸ ਤਰ੍ਹਾਂ ਦਾ ਸੁਨੇਹਾ ਨਹੀਂ ਜਾਏਗਾ ਜਿਸ ਤਰ੍ਹਾਂ ਦਾ congress ਨੇ ਭੇਜ ਦਿੱਤਾ ਸੀ ਸੁਨੀਲ ਜਾਖੜ ਨਾਲ ਪੋਲੀਟੀਕਲ ਇਨਜਸਟਿਸ ਕਰਕੇ, ਔਰ ਉਹਦੇ ਨਾਲ bjp ਦੇ ਵੋਟ ਬੈਂਕ ਨੂੰ ਵੀ ਖਤਰਾ ਪੈ ਸਕਦਾ ਹੈ ਅਗਰ bjp ਇਸ ਤਰ੍ਹਾਂ ਦਾ ਕੋਈ ਫੈਸਲਾ ਨਹੀਂ ਕਰਦੀ, ਕਿਉਂਕਿ ਜਿਹੜੇ congress ਚੋਂ ਹੋਰ bjp 'ਚ ਲੀਡਰ ਆ ਸਕਦੇ ਨੇ ਜਾਂ ਦੂਜੀਆਂ ਪਾਰਟੀਆਂ 'ਚ ਆ ਸਕਦੇ ਨੇ, ਉਹਨਾਂ ਤੇ ਰੋਕ ਲੱਗ ਸਕਦੀ ਹੈ। ਉਂਝ bjp ਅਗਰ 13 ਲੋਕ ਸਭਾ ਚੋਣਾਂ ਦੇ ਵਿੱਚੋਂ 10 ਦੇ ਉੱਪਰ ਵੀ ਆਪਣੇ ਕਾਡਰ ਚੋਂ bjp ਦੇ ਜਿਹੜੇ ਲੋਕ ਨੇੜੇ ਨੇ ਉਹਨਾਂ ਨੂੰ ਅਗਰ ਚੋਣ ਲੜਾਉਂਦੀ, ਦੂਸਰੀਆਂ ਪਾਰਟੀਆਂ ਚੋਂ ਲਿਆਂਦੇ ਲੋਕਾਂ ਤੋਂ ਬਿਨਾਂ, ਭਾਵੇਂ ਕਿਸੇ ਅਫਸਰ ਨੂੰ ਲੜਾ ਲੈਂਦੀ, ਕਿਸੇ ਸਧਾਰਨ ਵਿਅਕਤੀ ਨੂੰ bjp ਚੋਣ ਲੜਾ ਲੈਂਦੀ, ਪਰ ਦੂਸਰੀਆਂ ਪਾਰਟੀਆਂ ਤੋਂ ਬਿਨਾਂ, ਤੇ bjp punjab 'ਚ 1-2 ਸੀਟਾਂ ਜਿੱਤ ਸਕਦੀ ਸੀ। ਸੋ ਮੈਨੂੰ ਇਹ ਲੱਗਦਾ ਹੈ ਕਿ ਹੁਣ bjp ਨੇ 24 ਦੇ ਤਜਰਬੇ ਤੋਂ ਵੀ ਕਾਫੀ ਕੁਝ ਸਿੱਖਿਆ ਹੋਣਾ।
Dalla ਜੀ, punjab ਦੀ ਸਿਆਸਤ ਵਿੱਚ ਤਾਂ ਪਹਿਲਾਂ ਹੀ ਕਈ ਮੁੱਦੇ ਜੋ ਹੈ ਗਰਮਾਏ ਹੋਏ ਨੇ ਤੇ ਹੁਣ ਜੋ ਹੈ ਅਮ੍ਰਿਤਪਾਲ ਸਿੰਘ ਵੱਲੋਂ ਖੇਤਰੀ ਪਾਰਟੀ ਬਣਾਉਣ ਦਾ ਜਿਹੜਾ ਐਲਾਨ ਕਰ ਦਿੱਤਾ ਗਿਆ, ਉਸ ਦੇ ਨਾਲ ਸਿਆਸਤ ਫੇਰ ਭਖੀ ਜ਼ਰੂਰ ਨਜ਼ਰ ਆ ਰਹੀ ਹੈ। ਤੇ ਤੁਸੀਂ ਕਿਵੇਂ ਦੇਖਦੇ ਹੋ ਨਵੀਂ ਖੇਤਰੀ ਪਾਰਟੀ ਨੂੰ ਲੈ ਕੇ ਜੋ ਹੁਣ ਇਹ ਚਰਚਾਵਾਂ ਸ਼ੁਰੂ ਹੋ ਗਈਆਂ ਨੇ, ਅਮ੍ਰਿਤਪਾਲ ਸਿੰਘ ਵੱਲੋਂ ਐਲਾਨ ਕਰ ਦਿੱਤਾ ਗਿਆ, ਪਹਿਲਾਂ ਵੀ ਬਹੁਤ ਜਿਹੜੀਆਂ ਖੇਤਰੀ ਪਾਰਟੀਆਂ ਨੇ punjab ਦੇ ਵਿੱਚ ਕੰਮ ਕਰ ਰਹੀਆਂ ਨੇ, ਕਿਵੇਂ ਦੇਖਦੇ ਹੋ ਅਮ੍ਰਿਤਪਾਲ ਸਿੰਘ ਵੱਲੋਂ ਖੇਤਰੀ ਪਾਰਟੀ ਬਣਾਉਣ ਦਾ ਜਿਹੜਾ ਐਲਾਨ ਕਰਨਾ ਤੇ ਇਸ ਸਭ ਨੂੰ ਲੈ ਕੇ ਹੁਣ punjab ਦੀ ਜਿਹੜੀ ਸਿਆਸਤ ਹੈ ਇਹ ਕਿਸ ਪਾਸੇ ਵੱਲ ਜਾਂਦੀ ਨਜ਼ਰ ਆ ਰਹੀ ਹੈ?
ਦੇਖੋ, ਕੱਲ ਰਾਤ ਨੂੰ ਅਮ੍ਰਿਤਪਾਲ ਸਿੰਘ ਉਹਨਾਂ ਦਾ ਜਿਹੜਾ ਸੋਸ਼ਲ ਮੀਡੀਆ ਪੇਜ ਹੈ, ਟਵਿੱਟਰ ਹੈ, ਜਿਹਨੂੰ ਐਕਸ ਕਹਿੰਦੇ ਅੱਜ ਕੱਲ੍ਹ, ਉਹਦੇ ਉੱਪਰ ਇੱਕ ਪੋਸਟ ਆਈ, ਬੀਬੀ ਕਿਰਨਦੀਪ kaur ਦੀ meeting ਹੋਈ ਹੈ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਅਮ੍ਰਿਤਪਾਲ ਸਿੰਘ ਦੇ ਨਾਲ, ਔਰ ਉਸ meeting ਤੋਂ ਬਾਅਦ ਇਹ ਖਬਰ ਕੱਲ ਸੋਸ਼ਲ ਮੀਡੀਆ ਦੇ ਉੱਤੇ ਪਾ ਦਿੱਤੀ ਗਈ ਕਿ ਅਮ੍ਰਿਤਪਾਲ ਸਿੰਘ ਇੱਕ ਨਵੀਂ ਖੇਤਰੀ ਪਾਰਟੀ ਬਣਾਉਣਗੇ। ਉਹਨਾਂ ਨੇ ਜਿਹੜੀ ਪੋਸਟ ਪਾਈ, ਉਹ ਕਹਿੰਦੇ ਸਮੂਹ ਸੰਗਤਾਂ ਦੀ ਅਪੀਲ ਤੇ ਲੰਮੀ ਵਿਚਾਰ ਮਗਰੋਂ ਇਹ ਫੈਸਲਾ ਕੀਤਾ ਹੈ ਕਿ punjab ਤੇ ਪੰਥ ਨੂੰ ਦਰਪੇਸ਼ ਮਸਲਿਆਂ ਨੂੰ ਨਜਿੱਠਣ ਲਈ punjab ਨੂੰ ਇੱਕ ਖੇਤਰੀ ਸਿਆਸੀ ਧਿਰ ਦੀ ਲੋੜ ਹੈ। ਅਕਾਲੀ ਦਲ ਦੇ ਹਾਸ਼ੀਏ ਤੇ ਜਾਣ ਕਾਰਨ ਸਿੱਖਾਂ ਦੇ ਮੁੱਦੇ ਸਿਆਸਤ ਚੋਂ ਲਗਭਗ ਮਨਫੀ ਹੋ ਚੁੱਕੇ ਨੇ ਅਤੇ ਪੰਥਕ ਅਖਵਾਉਣ ਵਾਲੀਆਂ ਧਿਰਾਂ ਜ਼ਮੀਨੀ ਪੱਧਰ ਤੇ ਸੰਗਤਾਂ ਵਿੱਚ ਜਗ੍ਹਾ ਬਣਾਉਣ ਵਿੱਚ ਅਸਫਲ ਰਹੀਆਂ ਨੇ। ਇਸ ਪਾਰਟੀ ਦਾ ਮੰਤਵ punjab ਦੇ ਹੱਕਾਂ ਹਕੂਕਾਂ ਲਈ ਸੰਘਰਸ਼ ਲੜਨਾ ਹੈ। ਪੰਥ punjab ਦੀਆਂ ਮੰਗਾਂ ਤੇ ਹੱਕਾਂ ਦੀ ਪੂਰਤੀ ਲਈ ਇੱਕ ਮਤਾ ਵੀ ਸੰਗਤਾਂ ਅੱਗੇ ਛੇਤੀ ਪੇਸ਼ ਕਰੇਗਾ, ਜੋ punjab ਲਈ ਵੱਧ ਅਧਿਕਾਰਾਂ ਦੀ ਲੜਾਈ ਦਾ ਆਧਾਰ ਬਣੇਗਾ। ਵੱਖ-ਵੱਖ ਮੁੱਦਿਆਂ ਤੇ ਸੰਘਰਸ਼ ਕਰ ਰਹੀਆਂ ਧਿਰਾਂ ਨੂੰ ਇੱਕ ਨਿਸ਼ਾਨ ਹੇਠਾਂ ਇਕੱਠਾ ਕਰਕੇ ਇਸ ਸੰਘਰਸ਼ ਨੂੰ ਲੋਕ ਲਹਿਰ ਬਣਾਇਆ ਜਾਏਗਾ। ਸਾਡਾ ਜੀਵਨ ਪਹਿਲਾਂ ਵੀ ਪੰਥ punjab ਨੂੰ ਸਮਰਪਿਤ ਸੀ ਅਤੇ ਅੱਗੇ ਵੀ ਹਰ ਸਾਹ ਸੰਗਤਾਂ ਨੂੰ ਸਮਰਪਿਤ ਰਹੇਗਾ। ਹੁਣ ਸਵਾਲ ਇਹ ਹੈ ਕਿ ਕੀ ਅਮ੍ਰਿਤਪਾਲ ਸਿੰਘ ਦੀ ਅਗਵਾਈ ਵਾਲੀ ਪਾਰਟੀ ਦੇ ਬੈਨਰ ਹੇਠ ਬਾਕੀ ਸਾਰੀਆਂ ਧਿਰਾਂ ਆਉਣਗੀਆਂ? ਜਦੋਂ ਗੱਲ ਗਿੱਦੜਬਾਹਾ ਦੀ ਚੋਣ ਦੀ ਹੁੰਦੀ ਹੈ ਤੇ ਗਿੱਦੜਬਾਹਾ ਦੇ ਵਿੱਚ ਸੁਖਰਾਜ ਸਿੰਘ ਉਹਨਾਂ ਨੇ ਜਦੋਂ ਚੋਣ ਲੜਨ ਦਾ ਐਲਾਨ ਕੀਤਾ ਤੇ ਉਸ ਤੋਂ ਬਾਅਦ ਸਰਬਜੀਤ ਸਿੰਘ ਮੈਂਬਰ ਪਾਰਲੀਮੈਂਟ ਨੇ, ਉਹਨਾਂ ਨੇ ਦੀਪ sidhu ਉਹਨਾਂ ਦੇ ਭਰਾ ਦਾ ਨਾਮ ਉਮੀਦਵਾਰ ਵਜੋਂ ਅੱਗੇ ਉਭਾਰਤਾ। ਹੁਣ ਅਜਿਹੇ ਹਾਲਾਤਾਂ ਦੇ ਵਿੱਚ ਅਗਰ ਪੋਲੀਟੀਕਲ ਪਾਰਟੀ ਬਣਦੀ ਵੀ ਹੈ ਜ਼ਿਮਨੀ ਚੋਣਾਂ ਤੋਂ ਪਹਿਲਾਂ, ਕੀ ਦੂਸਰੀਆਂ ਪੰਥਕ ਧਿਰਾਂ ਅਮ੍ਰਿਤਪਾਲ ਸਿੰਘ ਨੂੰ ਆਪਣਾ ਲੀਡਰ ਮੰਨਣਗੀਆਂ? ਇਹ ਇੱਕ ਬਹੁਤ ਵੱਡਾ ਸਵਾਲ ਹੈ ਜਿਹੜਾ ਆਉਂਦੇ ਦਿਨਾਂ ਦੇ ਵਿੱਚ ਪੰਜਾਬ ਦੀ ਸਿਆਸਤ ਦੇ ਵਿੱਚ ਗੂੰਜੇਗਾ। ਹੁਣ ਅਗਰ ਅਮ੍ਰਿਤਪਾਲ ਸਿੰਘ ਪਾਰਟੀ ਬਣਾਉਂਦੇ ਨੇ ਤੇ ਕਿਹੜੀਆਂ-ਕਿਹੜੀਆਂ ਪੰਥਕ ਧਿਰਾਂ ਨਾਲ ਜਾਣਗੀਆਂ? ਸਿਮਰਨਜੀਤ ਸਿੰਘ ਮਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਨੇ, ਉਹ ਵੀ ਪੰਥਕ ਧਿਰਾਂ ਦੀ ਨੁਮਾਇੰਦਗੀ ਕਰਦੇ ਨੇ। ਸਵਾਲ ਬਹੁਤ ਵੱਡੇ ਨੇ ਕਿ ਇਹ ਫੈਸਲੇ ਪੋਲੀਟੀਕਲ ਪਾਰਟੀ ਬਣਾਉਣ ਦੇ ਬਹੁਤ ਵੱਡੀ ਸੋਚ ਵਿਚਾਰ ਤੋਂ ਬਾਅਦ ਆਏ ਨੇ ਜਾਂ ਇਹ ਫੈਸਲੇ ਬਹੁਤ ਕਾਹਲੀ ਕਾਹਲੀ ਵਿੱਚ ਕਰ ਲਏ ਗਏ ਨੇ। ਹਾਲਾਂਕਿ ਅਮ੍ਰਿਤਪਾਲ ਸਿੰਘ ਉਹਨਾਂ ਦੀ ਪੈਰੋਲ ਦੇ ਲਈ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੀਪ sidhu ਉਹਨਾਂ ਦੇ ਜਿਹੜੇ ਭਰਾ ਨੇ ਐਡਵੋਕੇਟ sidhu ਸਾਹਿਬ, ਉਹ ਲਗਾਤਾਰ ਕੋਸ਼ਿਸ਼ ਕਰ ਰਹੇ ਨੇ ਕਿ ਜਿਵੇਂ ਰਾਸ਼ਿਦ ਇੰਜੀਨੀਅਰ ਨੂੰ ਬੇਲ ਮਿਲੀ ਹੈ, ਪੈਰੋਲ ਮਿਲੀ ਹੈ, ਜੰਮੂ ਕਸ਼ਮੀਰ ਦੀਆਂ ਚੋਣਾਂ ਦੇ ਵਿੱਚ ਉਹ ਪ੍ਰਚਾਰ ਕਰ ਰਹੇ ਨੇ, ਇਸੇ ਤਰ੍ਹਾਂ ਚਾਹੁੰਦੇ ਨੇ ਦੀਪ sidhu ਦੇ ਭਰਾ ਕਿ ਉਸੇ ਆਧਾਰ ਤੇ ਅਮ੍ਰਿਤਪਾਲ ਸਿੰਘ ਉਹਨਾਂ ਨੂੰ ਪੈਰੋਲ ਦਵਾਈ ਜਾਵੇ ਔਰ ਸੁਪਰੀਮ ਕੋਰਟ ਦੇ ਵਿੱਚ ਇਹ ਲੋਕ ਪਟੀਸ਼ਨ ਲੈ ਕੇ ਜਾਣਗੇ। ਔਰ ਮੇਰਾ ਇਹ ਮੰਨਣਾ ਹੈ ਕਿ ਜ਼ਰੂਰ ਸੁਪਰੀਮ ਕੋਰਟ ਨੂੰ ਅਮ੍ਰਿਤਪਾਲ ਸਿੰਘ ਨੂੰ ਵੀ ਪੈਰੋਲ ਦੇਣੀ ਚਾਹੀਦੀ ਹੈ। ਕੋਈ ਵੀ ਇਲੈਕਟਡ ਰਿਪਰੈਜ਼ੈਂਟੇਟਿਵ ਹੈ, ਅਗਰ ਉਹ ਜੇਲ੍ਹ 'ਚ ਹੈ ਤੇ ਘੱਟੋ ਘੱਟ 15 ਦਿਨਾਂ ਲਈ ਉਹਨੂੰ ਪੈਰੋਲ ਜ਼ਰੂਰ ਦੇ ਦਿੱਤੀ ਜਾਣੀ ਚਾਹੀਦੀ ਹੈ। ਅਗਰ ਉਮਰ ਕੈਦ ਦੀ ਸਜ਼ਾ ਕੱਟ ਰਿਹਾ ਗੁਰਮੀਤ ਸਿੰਘ ਰਾਮ ਰਹੀਮ, ਪੈਰੋਲ ਉਹਨਾਂ ਨੂੰ ਮਿਲਦੀ ਹੈ, ਤੇ ਜਿਹੜੇ ਕਿਸੇ ਵੀ ਮਾਮਲਿਆਂ ਦੇ ਵਿੱਚ ਬੰਦ ਨੇ, ਅਗਰ ਉਹ ਲੋਕ ਨੁਮਾਇੰਦੇ ਨੇ ਤੇ ਪੈਰੋਲ ਜ਼ਰੂਰ ਸੁਪਰੀਮ ਕੋਰਟ ਨੂੰ ਦੇਣੀ ਚਾਹੀਦੀ ਹੈ, ਕੋਈ ਵਿਵਸਥਾ ਬਣਾਉਣੀ ਚਾਹੀਦੀ ਹੈ। ਹੁਣ ਪਰ ਸਵਾਲ ਇਹ ਹੈ ਕਿ ਅਮ੍ਰਿਤਪਾਲ ਸਿੰਘ ਅਗਰ ਪੋਲੀਟੀਕਲ ਪਾਰਟੀ ਬਣਾਉਂਦੇ ਨੇ ਤੇ ਕਿਹੜੀਆਂ-ਕਿਹੜੀਆਂ ਧਿਰਾਂ ਅਮ੍ਰਿਤਪਾਲ ਸਿੰਘ ਦੀ ਪਾਰਟੀ ਦਾ ਹਿੱਸਾ ਬਣਨਗੀਆਂ? ਅਗਰ ਤਾਂ ਸਿੱਖ ਸ਼ਕਤੀ, ਸਿੱਖ ਤਾਕਤ, ਸਿੱਖ ਧਿਰਾਂ, ਪੰਥਕ ਧਿਰਾਂ ਇਹ ਸਾਰੀਆਂ ਇਕੱਠੀਆਂ ਹੋ ਜਾਂਦੀਆਂ ਨੇ, ਫਿਰ ਤਾਂ ਗੱਲ ਸਮਝ ਆਉਂਦੀ ਹੈ। ਅਗਰ ਨਹੀਂ ਤਾਂ ਫਿਰ ਜਿਵੇਂ ਦੂਸਰੀਆਂ ਵੱਖ-ਵੱਖ ਅਕਾਲੀ ਪਾਰਟੀਆਂ ਕੰਮ ਕਰਦੀਆਂ ਨੇ, ਉਸੇ ਤਰ੍ਹਾਂ ਹੀ ਇਸ ਪਾਰਟੀ ਨੂੰ ਦੇਖਿਆ ਜਾਏਗਾ। ਕਿਉਂਕਿ ਜਿਹੜੀ ਗੱਲ ਲਿਖੀ ਹੈ ਕਿ ਅਕਾਲੀ ਦਲ ਦੇ ਹਾਸ਼ੀਏ ਤੇ ਜਾਣ ਕਰਕੇ ਸਿੱਖਾਂ ਦੇ ਮੁੱਦੇ ਸਿਆਸਤ ਚੋਂ ਲਗਭਗ ਮਨਫੀ ਹੋ ਚੁੱਕੇ ਨੇ, ਇਹ ਅਮ੍ਰਿਤਪਾਲ ਸਿੰਘ ਉਹਨਾਂ ਦਾ ਮੰਨਣਾ ਹੈ। ਸਿਮਰਨਜੀਤ ਸਿੰਘ ਮਾਨ ਵੀ ਪੰਥਕ ਮੁੱਦਿਆਂ ਤੇ ਲੜਾਈ ਲੜ ਰਹੇ ਨੇ, ਹੋਰ ਵੱਖ-ਵੱਖ ਅਕਾਲੀ ਦਲ ਪੰਥਕ ਧਿਰਾਂ ਉਹ ਵੀ ਸਿੱਖ ਮੁੱਦਿਆਂ ਤੇ ਸੰਘਰਸ਼ ਕਰ ਰਹੀਆਂ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਕਰ ਰਹੀ ਹੈ।
ਪਰ ਕੀ ਇਹ ਕਹਿ ਦੇਣਾ ਕਿ ਅਕਾਲੀ ਦਲ ਹਾਸ਼ੀਏ ਤੇ ਚਲਿਆ ਗਿਆ ਤੇ ਅੰਮ੍ਰਿਤਪਾਲ ਸਿੰਘ ਹੁਣਾਂ ਵੱਲੋਂ ਬਣਾਈ ਜਾਣ ਵਾਲੀ ਪਾਰਟੀ ਕੀ ਅਕਾਲੀ ਦਲ ਦਾ ਖਲਾ ਇੱਕੋ ਦਮ ਪੂਰ ਦੇਗੀ? ਇਹ ਸਵਾਲ ਆਪਣੇ ਆਪ ਦੇ ਵਿੱਚ ਵੱਡੇ ਨੇ, ਜਿਹਦੇ ਤੇ ਆਉਂਦੇ ਦਿਨਾਂ ਦੇ ਵਿੱਚ ਖੂਬ ਡਿਸਕਸ਼ਨ ਤੇ ਖੂਬ ਗੱਲਾਂ ਬਾਤਾਂ ਹੋਣਗੀਆਂ। ਬਾਕੀ ਵੇਖਦੇ ਹਾਂ ਕਿ ਇਸ ਪਾਰਟੀ ਦਾ ਜਿਹੜਾ ਰੂਪਰੇਖਾ ਉਹ ਕਿਹੋ ਜਿਹੀ ਬਣਦੀ ਹੈ। ਸ਼੍ਰੀ ਅਨੰਦਪੁਰ ਸਾਹਿਬ ਦੇ ਮਤੇ ਦੇ ਆਲੇ ਦੁਆਲੇ ਇਹ ਪਾਰਟੀ ਪੰਜਾਬ ਦੇ ਵੱਧ ਅਧਿਕਾਰਾਂ ਦੀ ਜਿਹੜੀ ਲੜਾਈ ਹੈ ਉਹਨੂੰ ਜਾਰੀ ਰੱਖਣ ਦਾ ਦਾਅਵਾ ਕਰ ਰਹੀ ਹੈ। ਕਿਸ ਤਰ੍ਹਾਂ ਦਾ ਪਾਰਟੀ ਦਾ ਸੰਗਠਨ ਹੋਏਗਾ, ਕੌਣ ਪ੍ਰਧਾਨ ਹੋਏਗਾ, ਕੌਣ ਅਗਵਾਈ ਕਰੇਗਾ ਔਰ ਕਿਹੜੀਆਂ-ਕਿਹੜੀਆਂ ਧਿਰਾਂ ਸਮਰਥਨ ਕਰਨਗੀਆਂ, ਇਹਦੇ ਉੱਤੇ ਨਿਰਭਰ ਕਰਦਾ ਹੈ ਕਿ ਇੱਕ ਨਵਾਂ ਅਕਾਲੀ ਦਲ ਜਾਂ ਅਕਾਲੀ ਦਲ ਦੀ ਸੋਚ ਵਾਲੀ ਅਗਰ ਕੋਈ ਨਵੀਂ ਪਾਰਟੀ ਬਣਦੀ ਹੈ ਤੇ ਉਹਦਾ ਪੰਜਾਬ 'ਚ ਕੀ ਆਧਾਰ ਬਣਦਾ ਹੈ।
ਬਹੁਤ ਬਹੁਤ ਧੰਨਵਾਦ dalla ਜੀ, ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਤੁਸੀਂ ਪੂਰੀ ਜਾਣਕਾਰੀ ਅਤੇ ਸਿਆਸੀ ਐਨਾਲਿਸਿਸ ਵੀ ਤੁਹਾਡਾ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਹਮੇਸ਼ਾ ਹੀ ਪ੍ਰੋਗਰਾਮ ਦੇ ਨਾਲ ਜੁੜਦੇ ਨੇ ਅਤੇ ਕੀਮਤੀ ਸੁਝਾਅ ਤੇ ਵਿਚਾਰ ਆਪਣੇ ਸਾਡੇ ਨਾਲ ਸਮੇਂ-ਸਮੇਂ ਤੇ ਕਮੈਂਟਸ ਦੇ ਜ਼ਰੀਏ ਸਾਂਝੇ ਵੀ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਧੰਨਵਾਦ ਹਰਜੋਤ ਜੀ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਧੰਨਵਾਦ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਉਹ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਨੇ। ਅਸੀਂ ਤੁਹਾਡਾ ਵਿਚਾਰ ਵੀ ਅਗਲੇ ਪ੍ਰੋਗਰਾਮਾਂ ਦੇ ਵਿੱਚ ਅੱਗੇ ਵਧਾਵਾਂਗੇ। ਬਹੁਤ ਧੰਨਵਾਦ।